ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਬਹੁਤ ਹੀ ਸੰਸਨੀਖੇਜ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਮਾਹੌਲ ਨੂੰ ਅੱਗ ਲਾਈ ਜਾ ਰਹੀ ਆ ਲੰਬੂ ਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਤੇ ਉਹਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਆ ਰਹੀਆਂ ਨੇ ਵੀ ਕਿਵੇਂ ਸਾਡੀ ਨੌਜਵਾਨੀ ਦਾ ਸ਼ਿਕਾਰ ਖੇਡਿਆ ਜਾਣਾ ਉਹ ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ ਲੁਧਿਆਣੇ ਦੀ ਵੀਡੀਓ ਹੈ ਮੇਰਾ ਵੀਰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਰੂਰ ਸੁਣਿਓ ਵੀ ਕੈਸ ਤਰੀਕੇ ਨਾਲ ਅੱਜ ਪੰਜਾਬ ਦੀ ਨੌਜਵਾਨੀ ਦਾ ਹਾਲ ਕੀਤਾ ਜਾ ਰਿਹਾ ਆ ਸੁਣਿਓ ਧਿਆਨ ਨਾਲ ਮੈਂ ਰੰਜੋਤ ਸਿੰਘ ਲੁਧਿਆਣਾ ਤੋਂ ਮੈਂ ਤੁਹਾਨੂੰ ਸਾਥ ਸੰਗਤ ਨੂੰ ਇਹ ਦੱਸਣਾ ਚਾਹਨਾ ਰਾਤ ਮੇਰੇ ਨਾਲ ਕੀ ਵਾਕਿਆ ਹੋਇਆ ਵਾ ਉਹ ਤੁਹਾਨੂੰ ਮੈਂ ਡਿਟੇਲ ਸਾਰੀ ਦੱਸਦਾ ਵਾ ਸਾਂਝੀ ਕਰਨੇ ਚਾਹੁੰਨਾ ਤੁਹਾਡੇ ਨਾਲ ਹਰ ਗੱਲ ਮੈਂ ਰਾਤ ਮੈਂ ਚਲਾਉਣਾ ਜੀ ਉਪਰ ਟੈਕਸੀ ਚਲਾਉਣਾ ਰਾਤ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਸੀ ਮੇਰੀ ਗੱਡੀ ਕਿਸੇ ਰਾਹੀਰ ਦੇ ਨਾਲ ਖਹਿ ਗਈ। ਮੈਂ ਉਸ ਚੀਜ਼ ਨੂੰ ਮੰਨਦਾ ਮੇਰੀ ਗੱਡੀ ਉਹਨਾਂ ਨਾਲ ਖਹਿ ਗਈ। ਤੇ ਅੱਗੇ ਉਹਨਾਂ ਨੇ ਮੈਨੂੰ ਘੇਰਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਜਿਹੜਾ ਤੁਹਾਡਾ ਹਰਜਾਨਾ ਬੰਦਾ ਤੁਸੀਂ ਮੇਰੇ ਤੋਂ ਲੈ ਲਓ। ਜੋ ਤੁਹਾਡਾ ਹਰਜਾਨਾ ਵਾ ਤੁਸੀਂ ਮੇਰੇ ਤੋਂ ਲੈ ਲਓ ਮੈਂ ਦੇ ਦੇਣਾ ਤੁਹਾਨੂੰ। ਜਿਹੜਾ ਕੁਝ ਵੀ ਤੁਹਾਡਾ ਲੱਗਦਾ ਮੇਰੇ ਤੋਂ ਲੈ ਲਓ ਤੁਸੀਂ। ਮੇਰੀ ਗੱਡੀ ਅੱਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਿਆਂ ਦੀ ਫੋਟੋ ਲੱਗੀ ਸੀ। ਉਹਨਾਂ ਨੇ ਉਸ ਫੋਟੋ ਨੂੰ ਟਾਰਗੇਟ ਕਰਕੇ ਮੈਨੂੰ ਕਿਹਾ ਕਿ ਇਹਨੂੰ ਲੈ ਜਾ ਕੇ ਦੀ ਇਹ ਭਿੰਡਰਾਲੇ ਦਾ ਚੇਲਾ ਨੂੰ ਚੰਗੀ ਤਰ੍ਹਾਂ ਲੈ ਜਾ ਕੇ ਕੁੱਪੜੋ ਦੀ ਸੇਵਾ ਕਰੋ। ਫੰਨੋ ਉਸ ਤੋਂ ਬਾਅਦ ਜੀ ਥੋੜੀ ਜਿਹੀ ਮੇਰੇ ਕੋਲ ਕਲਿੱਪ ਪਈ ਉਸ ਚੀਜ਼ ਦੀ ਮੈਂ ਬਣਾ ਰਿਹਾ ਸੀ ਤੇ ਉਹਦੇ ਵਿੱਚ ਮੇਰਾ ਧੱਕਾ ਮੱਕੀ ਕੀਤੀ ਉਹਨਾਂ ਬੰਦਿਆਂ ਨੇ ਠੀਕ ਆ ਜੀ ਉਸ ਤੋਂ ਬਾਅਦ ਇਹਨਾਂ ਨੇ 4 ਨੰਬਰ ਚੌਂਕੀ ਤੋਂ ਬੁਲਾ ਕੇ ਮੈਨੂੰ ਰਾਤੀ ਚੌਂਕੀ ਕਰਾਇਆ ਚੌਂਕੀ ਲਜਾਣ ਤੋਂ ਬਾਅਦ ਮੈਨੂੰ ਮੁੰਸ਼ੀ ਸਾਹਿਬ ਜਿਹੜੇ ਰਾਤ ਦੀ ਡਿਊਟੀ ਤੇ ਸੀਗੇ ਤੇ ਨਾਲ ਉਹਨਾਂ ਦੇ ਤਿੰਨ ਕਾਂਸਟੇਬਲ ਉਹਨਾਂ ਨੇ ਮੈਨੂੰ ਬੜੀ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਮਨ ਨੂੰ ਕੁੱਟਿਆ ਮੇਰੇ ਨੌ ਪੱਟੇ ਨੇ ਆ ਦੇਖੋ ਜੀ ਮੇਰੇ ਨੌਂ ਉਂਗਲਾ ਅਸਾ ਪੱਟੇ ਆ ਮੇਰੇ ਨੀਲ ਦੇਖੋ ਜੀ ਆ ਆ ਮੇਰੇ ਨੀਲ ਦੇਖੋ ਆ ਮੇਰੇ ਗੁੱਡੇ ਸੁਜੇ ਪੈਨੇ ਆ ਮੇਰੇ ਗਿੱਟੇ ਭੰਨੇ ਨੇ ਆ ਸਾਰੇ ਮੇਰੇ ਪੱਟ ਸਾਰੇ ਮੇਰੇ ਹਲੇ ਬੈਕ ਤੇ ਵੀ ਸਾਰੇ ਬਹੁਤ ਨੀਲ ਪਏ ਨੇ ਮੇਰੇ ਸਿਰ ਤੇ ਮੁੱਕੇ ਮਾਰੇ ਨੇ ਮੇਰੇ ਤੋਂ ਰਾਤ ਪੂਰੀ ਬਰਦਾਸ਼ਤ ਨਹੀਂ ਆਈ ਉਹ ਚੀਜ਼ ਮੈਨੂੰ ਇਹਨਾਂ ਨੇ ਥਾਣੇ ਜਦੋਂ ਮੇਰੇ ਘਰ ਦੇ ਪਹੁੰਚੇ ਨੇ ਰਾਤ 12 ਵਜੇ ਮੇਰੀ ਪਿੱਛੇ ਵੀ ਨੇ ਸਾਰੇ ਇਹਨਾਂ ਨੂੰ ਦਿਖਾਉਣ ਡਿਟੇਲ ਉਹਦੀ ਫੋਟੋਆਂ ਭੇਜਾਂਗਾ ਮੈਂ ਦਿਖਾ ਨਹੀਂ ਸਕਦਾ ਵੀਡੀਓ ਦੇ ਵਿੱਚ ਤੇ ਜਦੋਂ ਮੇਰੇ ਘਰ ਦੇ ਥਾਣੇ ਪਹੁੰਚਨੇ 12 ਵਜੇ ਤੇ ਆ ਮੈਨੂੰ ਰਾਤੀ ਉੱਥੋਂ ਦੀ ਸਾਈਡ ਸਾਈਡ ਤੋਂ ਕੱਢ ਕੇ ਮੈਨੂੰ ਲੈ ਗਏ ਨੇ ਆ ਬੰਦੇ 8 ਨੰਬਰ 'ਚ 8 ਨੰਬਰ 'ਚ ਰਾਤ ਇਹਨਾਂ ਨੇ ਮੈਨੂੰ ਪਾਇਆ ਮੈਂ ਤੜਫਦਾ ਰਿਹਾ ਠੰਡ ਦੇ ਵਿੱਚ ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਮੈਂ ਠੰਡ ਦੇ ਵਿੱਚ ਤੜਫਦਾ ਰਿਹਾ ਪੂਰੀ ਰਾਤ ਮੈਂ ਹਜੇ ਤੱਕ ਕੁਝ ਨਹੀਂ ਖਾਧਾ ਮੇਰਾ ਕੋਈ ਮੈਡੀਕਲ ਨਹੀਂ ਕੁਝ ਨਹੀਂ ਤੇ ਇਹਨਾਂ ਨੇ ਮੈਨੂੰ ਜਬਰਨ ਮੇਰ ਤੋਂ ਪੁਲਸ ਵਾਲਿਆਂ ਨੇ ਮੇਰੇ ਤੋਂ ਜਬਰਨ ਸਾਇਨ ਕਰਵਾਏ ਨੇ ਮੇਰੇ 551 ਦਾ ਮੇਰੇ ਤੇ ਪਰਚਾ ਪਾ ਕੇ ਜਬਰਨ ਸਾਇਨ ਕਰਾਏ ਨੇ ਗਲਤੀ ਕੀ ਸੀ ਇੱਕ ਗੱਡੀ ਮੇਰੀ ਮਮੂਲੀ ਜੀ ਟੱਚ ਹੋ ਗਈ ਸੀ ਮੈਂ ਮੰਨਦਾ ਜੀ ਮੇਰੀ ਗੱਡੀ ਟੱਚ ਹੋਈ ਹੈ ਮੇਰੇ ਤੋਂ ਗਲਤੀ ਹੋਈ ਹੈ ਮੈਂ ਮੰਨਦਾ ਉਸ ਛੀਨ ਨੂੰ ਮੇਰੀ ਗੱਡੀ ਦੇ ਤੇ ਮੈਂ ਹਰ ਜਾਨਾ ਪਰਨ ਨੂੰ ਮੌਕੇ ਤੇ ਤਿਆਰ ਸੀ ਪਰ ਮੈਨੂੰ ਹੁਣ ਇਹ ਨਹੀਂ ਪਤਾ ਜੀ ਇੰਨਾ ਮੈਨੂੰ ਜਾਂ ਮੇਰੇ ਧਰਮ ਨੂੰ ਟਾਰਗੇਟ ਕਰਕੇ ਮੈਨੂੰ ਇਹਨਾਂ ਨੇ ਕੀਤਾ ਜਾਂ ਕਿਸ ਚੀਜ਼ ਤੋਂ ਮੈਨੂੰ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਟੌਰਚਰ ਕੀਤਾ ਪੁਲਸ ਵਾਲਿਆਂ ਨੇ ਕੀ ਲੈ ਰਬ ਦਾ ਨਾ ਤੁਸੀਂ ਦੇਖ ਲੈ ਸੰਗਤ ਜੀ ਹਾਂਜੀ ਬਾਕੀ ਮੈਂ ਤੁਹਾਨੂੰ ਫੋਟੋ ਨਾਲ ਆਪਣੇ ਵੀਡੀਓ ਚ ਪਾਵਾਂਗਾ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੇਰਾ ਪੰਜਾਬ ਦੇ ਵਿੱਚ ਜੇ ਸੰਗਤ ਮੇਰਾ ਸਾਥ ਦੇਵੇ ਪੂਰਾ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਪੰਜਾਬ ਵਾਲਿਓ ਇਹ ਲੁਧਿਆਣੇ ਦੀ ਵੀਡੀਓ ਐ ਸਾ ਨੌਜਵਾਨ ਨਾਲ ਸਾਡੀ ਗੱਲ ਵੀ ਹੋਈ ਐ 26 ਤਰੀਕ ਦੀ ਘਟਨਾ ਐ 26 ਤਰੀਕ ਨੂੰ ਇੱਕ ਇਹਦੀ ਗੱਡੀ ਕਿਸੇ ਨਾਲ ਲੱਗਦੀ ਐ ਉਹ ਇਨੇ ਦੱਸਿਆ ਨੌਜਵਾਨ ਨੇ ਕਿ ਉਹ ਸ਼ਾਇਦ ਕੋਈ ਪੱਤਰਕਾਰ ਸੀਗੇ ਉਹਨਾਂ ਦੀ ਪੁਲਿਸ ਨਾਲ ਕੋਈ ਜਾਣ ਪਛਾਣ ਸੀ ਜਾਂ ਕਿਵੇਂ ਇਸ ਤਰੀਕੇ ਨਾਲ ਤੁਸੀਂ ਦੇਖੋ ਆ ਨੌ ਉਹਦਾ ਆ ਉਂਗਲ ਦਾ ਨੌ ਖਿੱਚਿਆ ਗਿਆ ਜਿਵੇਂ ਨਾ ਜਮੂਰਾ ਦੇ ਨਾਲ ਪਲਾਸਾਂ ਦੇ ਨਾਲ 80 90 ਦੇ ਦੌਰ ਦੇ ਵਿੱਚ ਐ ਨੌ ਖਿੱਚ ਦਿੰਦੇ ਸੀ ਐ ਨੌ ਖਿੱਚਤਾ ਦਾ ਵਿੱਚੋਂ ਆ ਨੌ ਘੜਤਾ ਆ ਸਾਰੇ ਉਹਦੇ ਲੀਲਪਾ ਦੇ ਕੋਟ ਕੋਟ ਕੇ ਲੱਤਾਂ ਦੇ ਪਿੱਛੇ ਪਿੱਛਤੇ ਉਹਦੇ ਮਾਰ-ਮਾਰ ਡਾਂਗਾ ਛੋਟੇ ਲੀਲਪਦ ਰਾਤ ਨੂੰ ਸਾਰੀ ਰਾਤ ਠੰਡ ਦੇ ਵਿੱਚ ਉਹਨੂੰ ਬਿਠਾ ਕੇ ਰੱਖਿਆ ਸੋ ਭਰਾਵੋ ਮੇਰੀ ਬੇਨਤੀ ਹੈ ਹੱਥ ਬੰਨ ਕੇ ਪੰਜਾਬ ਦੇ ਲੋਕੋ ਇਹਨਾਂ ਮੁੱਦਿਆਂ ਦੇ ਇਕੱਠੇ ਹੋ ਜੋ ਆ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਟੜ ਦਾ ਕੱਲ ਬਿਆਨ ਆਇਆ ਤੇ ਸੁਣ ਲਿਆ ਹੋਣਾ ਉਹਨੇ ਇਹੀ ਗੱਲ ਕਹੀ ਆ ਵੀ ਸਾਨੂੰ ਮੈਨੂੰ ਉਸ ਵੇਲੇ ਅਸਰਾਂ ਨੇ ਆ ਕੇ ਕਿਹਾ ਸੀਗਾ ਵੀ ਬਲਾਸਟ ਕਰਾ ਦਿੰਨੇ ਆ ਤਮਾਕੀ ਕਰਾ ਦਿੰਨੇ ਆ ਤੇ ਉਦੋਂ ਬਾਅਦ ਦੇਖਿਓ ਸੋਨੂੰ ਵੋਟਾਂ ਕਿਵੇਂ ਪੈਂਦੀਆਂ ਵੋਟਾਂ ਫਿਰ ਅਸੀਂ ਪਵਾਉਣੀਆਂ ਨੇ ਉਹੀ ਮਾਹੌਲ ਅੱਜ ਪੰਜਾਬ 'ਚ ਫੇਰ ਸਿਰਜਿਆ ਜਾ ਰਿਹਾ ਉਹੀ ਤਮਾਕੀ ਕਦੇ ਰੇਲਵੇ ਦਿੱਲੀ ਤੇ ਧਮਾਕਾ ਹੋ ਗਿਆ ਕਦੇ ਕਿਤੇ ਕੋਈ ਗੱਲਬਾਤ ਬਾਪਰ ਗਈ ਕਿਰੇ ਥਾਣੇ 'ਚ ਕੁਝ ਬਾਪਰ ਗਿਆ ਕਦੇ ਕਤਲ ਹੋ ਰਹੇ ਨੇ ਲਗਾਤਾਰ ਪੰਜਾਬ ਦੇ ਅੰਦਰ ਇਹ ਸਾਰਾ ਉਹੀ 80 90 ਵਾਲਾ ਦੌਰ ਪੰਜਾਬ 'ਚ ਫੇਰ ਲਿਆਂਦਾ ਜਾ ਰਿਹਾ ਇਹਦੇ ਪਿੱਛੇ ਸਰਕਾਰਾਂ ਨੇ ਇਹਦੇ ਪਿੱਛੇ ਏਜੰਸੀਆਂ ਨੇ ਜਿਹੜੀਆਂ ਪੰਜਾਬ ਦੀ ਜਵਾਨੀ ਨੂੰ ਦੁਬਾਰਾ ਫੇਰ ਇਹਨਾਂ ਨੇ ਘਾਣ ਕਰਨਾ ਪੰਜਾਬ ਦੀ ਜਵਾਨੀ ਨੂੰ ਫੇਰ ਮਾਰਨਾ ਕੋਈ ਨਾ ਕੋਈ ਬਹਾਨੇ ਬਣਾ ਕੇ ਉਹੀ ਹੁਣ ਬਹਾਨੇ ਉਹੀ ਮਾਹੌਲ ਖੜਿਆ ਜਾ ਰਿਹਾ ਗੈਂਗਸਟਰਵਾਦ ਦਾ ਬਹਾਨਾ ਬਣਾ ਕੇ ਤੁਸੀਂ ਦੇਖੋ ਗੈਂਗਸਟਰਵਾਦ ਜਿਹੜੇ ਤਰੀਕੇ ਨਾਲ ਖਤਮ ਕਰਨ ਦੇ ਤੁਰੇ ਹੋਇਆ ਉਵੇਂ ਖਤਮ ਹੋ ਅਸੀਂ ਚਾਹੁੰਦੇ ਕੈਂਟਰਵਾਦ ਖਤਮ ਹੋਵੇ ਪੰਜਾਬ ਸ਼ਾਂਤੀ ਨਾਲ ਰਵੇ ਕਿਹੜੇ ਸਰਦ ਗੋਲੀ ਮਾਰ ਕੇ ਵਿਆਹ ਚਾਹੇ ਸਰਪੰਚ ਦੇ ਕਿਸੇ ਦੇ ਕੋਈ ਕੱਪੜੇ ਵਾਲਾ ਮਾਰਤਾ ਕੋਈ ਸੁਨਿਆਰਾ ਮਾਰਤਾ ਕੋਈ ਦੁਕਾਨ ਵਾਲਾ ਮਾਰਤਾ ਕੋਈ ਫਰੋਟੀ ਦਾ ਫੋਨ ਆ ਗਿਆ ਇਹ ਮਸਲੇ ਦੇ ਹੱਲ ਨਹੀਂ ਹੈਗੇ ਮਸਲੇ ਦੇ ਹੱਲ ਹੈਗੇ ਇਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਬੈਠੇ ਆ ਕਿਹੜੀਆਂ ਸਰਕਾਰਾਂ ਪ੍ਰੋਟੈਕਟ ਕਰ ਰਹੀਆਂ ਸਾਬਰਮਤੀ ਜੇਲ੍ਹ 'ਚ ਕੌਣ ਬੈਠਾ ਗੁਜਰਾਤ ਦੀ 'ਚ ਤੇ ਹਾਰਡ ਜੇਲ੍ਹ ਦੇ ਵਿੱਚ ਦਿੱਲੀ ਕੌਣ ਬੈਠਾ ਜਿਹਦੇ ਬਾਰੇ ਸੈਂਟਰ ਦਾ ਗ੍ਰਹਿ ਮੰਤਰੀ ਆਲਾ ਭਾਜਪੀ ਦੀ ਸਰਕਾਰ ਹੈ ਲਿਖਦੀ ਆ ਇੰਨਾ ਬੰਦਿਆਂ ਨੂੰ ਤੁਸੀਂ ਕੋਈ ਵੀ ਸੂਬੇ ਦੀ ਪੁਲਿਸ ਕਿਸੇ ਪ੍ਰੋਟੈਕਸ਼ਨ ਬ੍ਰਾਂਡ ਤੇ ਲਾ ਜਾ ਕੇ ਪੁੱਛ ਕਿਸੇ ਨਹੀਂ ਕਰ ਸਕਦੀ ਤੇ ਇੱਥੇ ਇਹ ਕੀ ਕਰ ਰਹੇ ਆ ਡਰਾਮਾ ਕੋਈ 15 ਸਾਲ ਦਾ ਕੋਈ 20 ਸਾਲ ਦਾ ਕੋਈ 10 ਸਾਲ ਦਾ ਮੁਖਤਰਾ ਚ ਆ ਚੁੱਕਿਆ ਨੌਜਵਾਨ ਕੋਈ ਖੇਤੀ ਕਰ ਰਿਹਾ ਕੋਈ ਮਾੜਾ ਮੋਡਾ ਬਚਨਾ ਦਿਹਾੜੀ ਕਰਕੇ ਕੋਈ ਮਜ਼ਦੂਰ ਬੰਦਾ ਟਾਈਮ ਪਾਸ ਕਰਦਾ ਕੋਈ ਹੋਰ ਕਾਰੋਬਾਰ ਕਰ ਰਿਹਾ ਉਹਨਾਂ ਬੰਦਿਆਂ ਨੂੰ ਚੱਕ ਚੱਕ ਕੇ ਉਹਨਾਂ ਦੇ ਉੱਤੇ ਇਹ ਪਰਚੇ ਪਾ ਕੇ ਜੇਲਾ ਸਿਟੀ ਜਾ ਰਿਹਾ ਕਹਿੰਦੇ 2500 ਗੈਸਟਰ ਫੜ ਲਿਆ ਖਬਰ ਲੱਗੀ ਸੀ ਖਬਰਾਂ 'ਚ ਵੀ 2500 ਬੰਦਾ ਫੜ ਲਿਆ ਹੱਦ ਹੋ ਗਈ ਯਾਰ 4 ਸਾਲ 4.5 ਸਾਲ 2500 ਬੰਦਾ ਕਿੱਥੇ ਲੁਕਿਆ ਰਿਹਾ ਪਤਾ ਹੀ ਨਹੀਂ ਲੱਗਿਆ ਜੱਕਦਮ ਹੀ ਪੰਜਾਬ 'ਚ 2500 ਬੰਦਾ ਆ ਗਿਆ ਸੋ ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕੋ ਗਿਣਤੀ ਵਧਾ ਰਹੇ ਨੇ ਜਿਵੇਂ ਪਹਿਲਾਂ ਕਹਿੰਦੇ 50000 ਬੰਦਾ 60000 ਬੰਦਾ ਅਸੀਂ ਨਸ਼ੇ ਦਾ ਤਸਕਰ ਫੜ ਲਿਆ ਉਹਦੇ ਬੋਰਡ ਲਾਤੇ ਇੰਨੀਆਂ ਐਫਆਈਆਰਾਂ ਕਰਤੀਆਂ ਕੀ ਨਸ਼ਾ ਬੰਦ ਹੋ ਗਿਆ ਨਹੀਂ ਹੋਇਆ ਕਿਉਂਕਿ ਜੜ ਨਹੀਂ ਫੜਦੇ ਇਹਨਾਂ ਤੋਂ ਹਾਲੇ ਤੱਕ ਏ.ਆਈ.ਜੀ ਰਾਜੀਸ਼ ਸਿੰਘ ਹੁੰਦਲ ਨਹੀਂ ਫੜਾਇਆ ਗਿਆ ਏ.ਆਈ.ਜੀ ਪੰਜਾਬ ਦਾ ਪੁਲਿਸ ਦਾ ਇਹਨਾਂ ਦੇ ਥਾਣਿਆਂ ਦੇ ਡੀ.ਐਸ.ਪੀ.ਆਂ ਦੇ ਦਫ਼ਤਰਾਂ ਦੇ ਵਿੱਚ ਗੈਂਟਰਾਂ ਦੀਆਂ ਇੰਟਰਵਿਊਆਂ ਹੋ ਜਾਂਦੀਆਂ ਨੇ ਉਹਦਾ ਕੀ ਬਣਿਆ ਭਾਈ ਕੱਖ ਨਹੀਂ ਹੁਣ ਸੋ ਇਹਨਾਂ ਨੇ ਜਿਵੇਂ ਉਹ ਆਪਣਾ ਇੱਕ ਭਾਈ ਸਾਹਿਬ ਬੋਲ ਵੀ ਰਹੇ ਨੇ ਸ਼ਾਇਦ ਤਰਨਤਾਰਨ ਤੋਂ ਨੇ ਉਹ ਉਹ ਕਹਿ ਵੀ ਰਹੇ ਆ ਵੀ 1 ਲੱਖ ਮੁੰਡਾ ਮਾਰਨਾ ਪੰਜਾਬ ਦਾ 1 ਲੱਖ ਮੁੰਡਾ ਉਹ ਕਹਿ ਰਹੇ ਆ ਤੱਥਾਂ ਸਵੇ ਸਮੂਤਾ ਸਵੇਤੋ ਆਪਣੀ ਗੱਲ ਰੱਖ ਰਿਹਾ ਵੀ 1 ਲੱਖ ਮੁੰਡੇ ਦਾ ਕਤਲ ਕਰਨਾ ਹੈ ਫਿਰ ਆ ਕੋਈ ਨਾ ਕੋਈ ਬਹਾਨਾ ਦਾ ਘੜਨਾ ਹੀ ਪਊਗਾ ਬਹਾਨੇ ਬਣਾ ਮੁੰਡੇ ਨਹੀਂ ਮਾਰੇ ਜਾਣੇ ਤੇ ਉਧਰੋਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਅਸੀਂ ਨਾਮ ਦੇਵਾਂਗੇ ਪੁਲਿਸ ਨੂੰ ਲੱਖਾਂ ਰੁਪਇਆ ਕਰੋੜਾਂ ਰੁਪਇਆ ਨਾਮ ਦੇਵਾਂਗੇ ਸੋ ਮੇਰੀ ਬੇਨਤੀ ਆ ਸੋਨੂੰ ਇਹ ਨਾ ਸੋਚੋ ਵੀ ਸਾਨੂੰ ਕੀ ਆ ਅਸੀਂ ਕੀ ਲੈਣਾ ਅਸੀਂ ਤਾਂ ਘਰੇ ਬੈਠੇ ਆ ਇੱਕ ਘਰਾਂ ਚ ਬੈਠਿਆਂ ਦਾ ਆਹ ਵਿਚਾਰਾ ਕੀ ਕਰਦਾ ਸੀ ਘਰੇ ਹੀ ਬੈਠਾ ਸੀ ਇੱਕ ਟੈਕਸੀ ਚਲਾ ਕੇ ਨੌਜਵਾਨ ਵਿਚਾਰਾ ਆਪਣਾ ਟਾਈਮ ਪਾਸ ਕਰ ਰਿਹਾ ਸੀ ਆਪਣਾ ਰੋਜ਼ਗਾਰ ਤੋੜ ਰਿਹਾ ਸੀ ਆਪਣੀ ਰੋਜੀ ਰੋਟੀ ਕਮਾ ਰਿਹਾ ਸੀ ਇਹਦੇ ਨਾਲ ਕੀ ਵਾਪਰਿਆ ਕੋਈ ਹੋਊਗੀ ਇਹਦੀ ਸੁਣਵਾਈ ਇਹੋ ਜਿਹੇ ਮੁੱਦਿਆਂ ਦੇ ਉੱਤੇ ਸਾਡੀਆਂ ਹਿਊਮਨ ਰਾਈਟ ਕਿੱਥੇ ਨੇ ਭਾਈ ਮਨੁੱਖੀ ਅਧਿਕਾਰ ਕਮਿਸ਼ਨ ਕਿੱਥੇ ਆ ਸਾਡੀਆਂ ਹਾਈ ਕੋਰਟਾਂ ਸਾਡੀਆਂ ਸੁਪਰੀਮ ਕੋਰਟਾਂ ਸੋ ਮੋਟਾ ਨੋਟਸ ਕਿਉਂ ਨਹੀਂ ਲੈ ਰਹੀਆਂ ਗੈਟਰ ਬਾਹਰ ਬੈਠੇ ਆ ਜਾਂ ਗੇਲਾਂ ਚ ਬੈਠੇ ਆ ਉਥੋਂ ਬੰਦੇ ਹਰ ਕਰਦੇ ਆ ਤੇ ਇੱਥੇ ਬੰਦਿਆਂ ਦਾ ਕਤਲ ਕਰਾ ਰਹੇ ਆ ਆਪਹਾਂਸਿਓ ਕਹਿੰਦਾ 골ਡੀ ਬਰਾਡ ਫੜ ਲਿਆ ਪੰਜਾਬ ਲੈ ਕੇ ਆ ਰਹੇ ਆ ਆ ਗਿਆ 골ਡੀ ਬਰਾਡ ਉਹਨਾਂ ਦਾ ਕੱਲ ਫੇਰ ਜ਼ਿੰਮੇਵਾਰੀ ਲੈ ਲਈ ਉਹਨਾਂ ਨੇ ਚੈੱਕ ਲਈ ਇੱਕ ਬੰਦਾ ਇੱਥੇ ਮਾਰਤਾ ਅਮਹਾਰੀ ਕੋਲੇ ਐਸਐਸਪੀ ਦਫ਼ਤਰ ਦੇ ਅੱਗੇ ਬੰਦਾ ਮਾਰਤਾ ਸੋ ਇਹ ਜੜ ਨਹੀਂ ਇਹਨਾਂ ਨੇ ਫੜਨੀ ਪਤਾ ਇਹਨਾਂ ਨੂੰ ਵੀ ਆ ਇਹਨਾਂ ਨੇ ਆਮ ਲੋਕਾਂ ਦੇ ਵਿਚਾਰਾਂ ਤੇ تشੱਦਰ ਕਰਨ ਦਾ ਦਹਿਸ ਦਾ ਮਾਹੌਲ ਬਣਾਉਣਾ ਸੋ ਮੈਂ ਅਪੀਲ ਕਰਦਾ ਅਸੀਂ ਪਹੁੰਚ ਰਹੇ ਹਾਂ ਵੀ ਅਸੀਂ ਇਸ ਨੌਜਵਾਨ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਖੜਗੇ ਯਾਰ ਆਹਦਾ ਜਿਹਨੂੰ ਮਰਜ਼ੀ ਕਰਨ ਨੂੰ ਚਾਹ ਕੇ ਕੁੱਟ ਦੇਣਗੇ ਜਾਂ ਮਾਰ ਕੇ ਖਪਾ ਦੇਣਗੇ ਕੋਈ ਨਹਿਰ ਚ ਰੋੜ ਦੇਣਗੇ ਡਰੇਨ ਚ ਰੋੜ ਦੇਣਗੇ ਅੱਗੇ ਜੀ ਰੋੜੇ ਨਹੀਂ ਅੱਗੇ ਵੀ ਇਹੀ ਕੁਝ ਹੁੰਦਾ ਰਿਹਾ ਪਰ ਅੱਗੇ ਆਏ ਆ ਅੱਗੇ ਕੋਈ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ ਲੋਕਾਂ ਦੇ ਸਾਹਮਣੇ ਨਹੀਂ ਗੱਲਾਂ ਆਈਆਂ ਉਹ ਹੁਣ ਆ ਰਿਆਂਗੇ ਕਿੰਨੇ ਮੁੰਡੇ ਹਜ਼ਾਰਾਂ ਲੱਖਾਂ ਮੁੰਡੇ ਐ ਖਪਾਤੇ ਉਦੋਂ ਹੁਣ ਕੰਮ ਉਹੀ ਫੇਰ ਚੱਲ ਪਿਆ ਸੁਸਕਾਰ ਕੇ ਤੁਹਾਨੂੰ ਅਪੀਲ ਆ ਯਾਰ ਇਹਨਾਂ ਮੋਜਾਂ ਦੇ ਖਿਲਾਫ ਮੇਰਾ ਵੀਰੇ ਨਾ ਇਹਨੂੰ ਤੁਸੀਂ ਇਹਨੂੰ ਸੈਲੀਬ੍ਰੇਟ ਨਾ ਕਰੋ ਇਹਨਾਂ ਚੀਜ਼ਾਂ ਨੂੰ ਥੱਲੇ ਇਹ ਨਾ ਲਿਖੋ ਪੁਲਿਸ ਨੇ ਕੋਈ ਬੰਦਾ ਮਾਰਤਾ ਸ਼ਾਵਾਸ਼ੇ ਚੱਕ ਦਿਓ ਫੱਟੇ ਇਹ ਲਾਸ਼ਾਂ ਇਹਾਂ ਤੁਹਾਡੇ ਲਈ ਬਹੁਤ ਖਤਰਨਾਕ ਸਾਫਤ ਹੋਣੀਆਂ ਨੇ ਜਿਹੜੀਆਂ ਸ਼ਾਬਾਸ਼ ਤੁਸੀਂ ਅੱਜ ਦੇ ਰਹੇ ਪਿੱਠ ਸਾਫ ਪੜ ਰਹੀਆਂ ਦੀ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਬੰਦਾ ਮਾਰ ਰਹੀ ਹੈ ਇਹ ਸਰਕਾਰ ਦੀ ਪਿੱਠ ਨਾ ਥਾਪੋ ਇਹਨਾਂ ਗੱਲਾਂ ਦੇ ਉੱਤੇ ਤੇ ਨਹੀਂ ਇਹ ਨਤੀਜੇ ਤੁਹਾਨੂੰ ਭੁਗਤਨੇ ਪੈਣੇ ਮੇਰੀ ਗੱਲ ਯਾਦ ਰੱਖਿਓ ਜੇ ਸਾਡੇ ਕੋਲੇ ਅਦਾਲਤਾਂ ਬਣੀਆਂ ਨੇ ਸਾਡੇ ਕੋਲੇ ਜੱਜ ਬੈਠੇ ਆ ਸਾਡੇ ਕੋਲ ਕਾਨੂੰਨ ਆ ਵਕੀਲ ਆ ਫਿਰ ਪੁਲਿਸ ਨੂੰ ਕੌਣ ਇਹ ਹੱਕ ਦੇ ਰਿਹਾ ਵੀ ਤੁਸੀਂ ਜੇ ਮਰਜ਼ੀ ਗੋਲੀ ਤੁਸੀਂ ਮਾਰ ਦਿਓ ਬਈ ਝੂਠੇ ਮੁਕਾਬਲੇ ਬਣਾਈ ਜਾਓ ਕਾਨੂੰਨ ਬਣਿਆ ਤੁਸੀਂ ਕਾਨੂੰਨ ਮੁਤਾਬਕ ਚਾਹੇ ਕਿਸੇ ਬੰਦੇ ਨੂੰ ਫਾਂਸੀ ਦਿਵਾ ਦਿਓ ਕਿ ਟਾਇਰਾਂ 'ਚ ਖੜਾ ਕਰੋ ਉਸ ਕੇਸ ਨੂੰ ਅੰਜਾਮ ਤੱਕ ਲਿਜਾਓ ਇਹ ਇਹ ਪੁਲਿਸ ਦਾ ਕੰਮ ਹੁੰਦਾ ਹੈ ਪੁਲਿਸ ਦਾ ਕੰਮ ਹੈ ਕਿ ਕਿਸੇ ਕ੍ਰਿਮੀਨਲ ਨੂੰ ਫੜਨਾ ਨਾ ਕਿ ਇਹਦੇ ਮਰਜ਼ੀ ਗੋਲੀ ਮਾਰ ਦੇਣੀ ਸੋ ਇਸ ਲਈ ਇਹ ਬਹੁਤ ਘਾਣ ਹੋ ਰਿਹਾ ਪੰਜਾਬ ਦੇ ਲੋਕੋ ਤੁਹਾਨੂੰ ਸਮੇਂ-ਸਮੇਂ ਤੇ ਬਹੁਤ ਬੰਦੇ ਸचेਤ ਕਰ ਰਹੇ ਆ ਜਗਾ ਰਹੇ ਆ ਵੀ ਜਾਗੋ ਯਾਰ ਜਾਗੋ ਆਹ ਸਾਡੇ ਸਾਹਮਣੇ ਜਿਹੜੀ ਘਟਨਾ ਵਾਪਰੀ ਆ ਸੋ ਚੱਲੇ ਆ ਲੁਧਿਆਣੇ ਪਤਾ ਕਰਦੇ ਆ ਵੀ ਕੀ ਘਟਨਾ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਫੇਰ ਦੱਸਾਂਗੇ ਵੀ ਸਾਨੂੰ ਇਸ ਨੌਜਵਾਨ ਨਾਲ ਖੜਨਾ ਚਾਹੀਦਾ ਵਾਹਿਗੁਰੂ ਜੀ ਕੀ ਫਤਿਹ